ਜਦੋਂ ਲੋਕ ਇਹ ਕਹਿ ਦਿੰਦੇ ਆ ਵੀ ਬਾਬੇ ਨਾਨਕ ਨੇ ਪੱਥਰ ਰੋਕਤਾ ਸੀ ਹੱਥ ਦੇ ਨਾਲ ਐਂ ਐਂ ਕਰਕੇ, ਉਦੋਂ ਤੁਹਾਡਾ ਕੀ ਮਤਲਬ ਵਿਚਾਰ ਆਉਂਦਾ ਤੁਹਾਡੇ ਮਨ ਦੇ ਵਿੱਚ?
ਹੂੰ ਉਹ ਖੁਦ ਸਵੈਮ ਰੱਬ ਸੀ, ਉਹ ਖੁਦ ਮਹਾਰਾਜ ਰੱਬ ਦੀ ਜੋਤ ਸੀ, ਕੁਝ ਵੀ ਕਰ ਸਕਦੇ।
ਹੂੰ
ਹਾਲਾਂਕਿ ਉਹਨਾਂ ਨੇ ਮਨਾ ਕੀਤਾ ਵੀ ਆਪਣੀ ਸ਼ਕਤੀ ਨਹੀਂ ਦਿਖਾਉਣੀ। ਹੁਣ ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੀ ਖਾਲਸਾ ਫੌਜ ਦੇ ਕਮਾਂਡਰ ਸੀ।
ਹੂੰ
ਗੁਰੂ ਸਾਹਿਬ ਉਹਨਾਂ ਦੀ ਉਪਾਧੀ ਸੀ, ਗੁਰੂ ਉਹਨਾਂ ਦੀ ਉਪਾਧੀ ਸੀ, ਉਹ ਸਾਡੇ ਦਸਵੇਂ ਗੁਰੂ ਸੀ, ਉਹਨਾਂ ਦੀ ਉਪਾਧੀ ਸੀ, ਪਰ ਉਹ ਆਪਣੀ ਸਿੱਖ ਖਾਲਸਾ ਫੌਜ ਦੇ ਖੁਦ ਕਮਾਂਡਰ ਸੀ।
ਹੂੰ ਹੂੰ
ਉਹਨਾਂ ਨੇ ਸ਼ਕਤੀਆਂ ਦੇ ਨਾਲ ਲੜਾਈ ਨਹੀਂ ਲੜੀ, ਉਹਨਾਂ ਨੇ ਜ਼ੋਰ ਨਾਲ, ਆਪਣੀਆਂ ਖੁਰਾਕਾਂ ਨਾਲ, ਆਪਣੀ ਮੋਟੀਵੇਸ਼ਨ ਨਾਲ ਲੜਾਈ ਲੜੀ।
ਬਿਲਕੁਲ ਬਿਲਕੁਲ। ਤੁਸੀਂ ਕਹਿੰਦੇ ਹੋ ਜੇ ਚਾਹੁੰਦੇ ਤਾਂ ਲੜ ਸਕਦੇ ਸਿੰਪਲ ਲੜਾਈ।
ਲੜ ਹੁਣ ਉਹ ਵੀ ਤੇ ਸਵਾ ਲੱਖ ਨਾਲ ਲੜ ਗਏ, ਉਹ ਵੀ ਤੇ ਲੜ ਗਏ।
ਹੂੰ
ਕੁਛ ਤੇ ਸ਼ਕਤੀ ਕੋਈ ਤੇ ਅੰਦਰ ਪੋਜ਼ਿਟਿਵਿਟੀ ਹੋਊ ਤਾਂ ਹੀ ਲੜ ਪਏ।
ਉਹ ਵੀ ਸ਼ਕਤੀ ਹੋਈ ਹੈ, ਬਿਲਕੁਲ। ਹੂੰ
ਹੁਣ ਜੇ ਗੁਰੂ ਨਾਨਕ ਪਾਤਸ਼ਾਹ ਨੇ ਹੱਥ ਨਾਲ ਪੱਥਰ ਰੋਕਤਾ, ਇਹਦੇ ਪਿੱਛੇ ਹੋ ਸਕਦਾ ਤਰਕ, ਕਿਉਂਕਿ ਖੁਦ ਸਵੈਮ ਰੱਬ ਸੀ ਔਰ ਮਾਂ ਰੱਬ ਦੀ ਜੋਤ ਸੀਗੇ।
ਹੂੰ ਹੂੰ
ਜੇ ਜੀਸਸ ਪਾਣੀ ਤੇ ਚੱਲ ਸਕਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਹੱਥ ਨਾਲ ਪੱਥਰ ਕਿਉਂ ਨਹੀਂ ਰੋਕ ਸਕਦੇ?
ਹੂੰ ਤੇ ਫਿਰ ਇਹ ਇਹ ਕਹਿ ਸਕਦੇ ਹਾਂ ਵੀ ਅਸੀਂ ਵੀ ਕੁਛ ਕੁਛ ਲੋਕ ਕਹਿੰਦੇ ਨੇ ਵੀ ਜਿਹੜੇ ਸਾਡੇ ਗੁਰੂ ਸੀਗੇ, they were the messengers of God, ਵੀ ਉਹ ਆਪ ਇਨਸਾਨ ਸੀ, ਉਹ ਰੱਬ ਦੇ ਬਸ ਮੈਸ।
ਹਾਂ, ਮੈਸੇਂਜਰ ਸੀ ਰੱਬ ਦੇ, ਜੋਤ ਤੇ ਉਹਦੀ ਸੀ।
ਹਾਂ।
ਈਵਨ ਅਸੀਂ ਵੀ ਜੋਤ ਰੱਬ ਦੀ ਹਾਂ।
ਹੂੰ ਹੂੰ
ਜੇ ਸਾਡੇ ਅੰਦਰ ਚੇਤਨਾ ਜਾਗ ਜੂਗੀ, ਅਸੀਂ ਵੀ ਰੱਬ ਬਣ ਸਕਦੇ ਹਾਂ।
ਹੂੰ ਹੂੰ
ਪਰ ਸਾਡੀ ਅੰਦਰ ਉਹ ਚੇਤਨਾ ਕਲੋਜ਼ ਆ, ਸਾਡੇ ਅੰਦਰ ਚੇਤਨਾ ਬੰਦ ਆ, ਅਸੀਂ ਉਹ ਚੇਤਨਾ ਨਹੀਂ ਜਗਾ ਸਕਦੇ ਜੇ ਆਪਣੇ ਅੰਦਰ।
ਹੂੰ ਜੀ।
ਉਹਨਾਂ ਦੇ ਅੰਦਰ ਉਹ ਚੇਤਨਾ ਜਾਗੀ ਹੋਈ ਸੀ। ਇਹ ਸਾਡਾ ਕਹਿਣਾ, ਇਹ ਉਹਨਾਂ ਨੇ ਆਪਣੇ ਆਪ ਨੂੰ ਨਿਮਾਣਾ ਦੱਸਿਆ ਕਿ they were messenger of God, ਪਰ ਉਹ ਸੀਗੇ ਰੱਬ ਦੀ ਜੋਤ।